ਹੈਲੋ, ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ lining ਵਾਲੀ ਬਾਂਹ ਕਿਸ ਤਰ੍ਹਾਂ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਹੁਣ ਮੈਂ ਬਾਹਾਂ ਕਟਿੰਗ ਕਰਕੇ ਰੱਖੀਆਂ ਹੋਈਆਂ ਏ, ਇਸੇ ਤਰ੍ਹਾਂ ਹੀ ਥੱਲੇ lining ਵਿਛਾ ਕੇ ਰੱਖੀ ਹੋਈ ਆ। ਇੱਕ ਬਾਂਹ ਦਾ ਮੈਂ ਮੂੰਹ ਉੱਧਰ ਨੂੰ ਰੱਖਿਆ ਹੋਇਆ, ਇੱਕ ਦਾ ਉੱਧਰ ਰੱਖਿਆ ਹੋਇਆ। ਇਸ ਤਰ੍ਹਾਂ ਆਪਣਾ ਕੱਪੜਾ ਵੀ ਘੱਟ ਲੱਗਦਾ ਏ। ਹੁਣ ਮੈਂ ਇਹਦੀ ਨਾਲੋਂ ਨਾਲੋਂ ਕਟਿੰਗ ਕਰੂੰਗੀ। ਹਾਂਜੀ, ਇਸੇ ਤਰ੍ਹਾਂ ਹੀ ਮੈਂ ਨਾਲੋਂ ਨਾਲੋਂ ਅੱਧਾ ਅੱਧਾ ਇੰਚ ਸਾਈਡਾਂ ਤੇ ਰੱਖ ਕੇ ਮੈਂ ਕਟਿੰਗ ਕਰੂੰਗੀ। ਹੋਰ ਤਾਂ ਤੁਸੀਂ YouTube ਤੇ ਚੀਜ਼ਾਂ ਬਹੁਤ ਦੇਖੀਆਂ ਹੋਣੀਆਂ, ਪਰ ਆਹ ਚੀਜ਼ ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਣੀਗੀ, ਜਿਸ ਤਰ੍ਹਾਂ ਕਿ lining ਵਾਲੀ ਬਾਂਹ ਕਿਸ ਤਰ੍ਹਾਂ ਕਟਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਹੀ ਲੱਗੂਗੀ ਇਹ। ਵੀਡੀਓ ਪੂਰੀ ਦੇਖਿਓ ਐਂਡ ਤੱਕ, ਕਿਉਂਕਿ ਮੈਂ ਤੁਹਾਨੂੰ ਜੜਨੀ ਵੀ ਦੱਸੂਗੀ ਜੀ ਬਾਂਹ ਕਿਸ ਤਰ੍ਹਾਂ ਜੜਨੀ ਹੈਗੀ। ਇਹਦੇ ਵਿੱਚ ਆਪਾਂ ਕੋਈ ਵਲ ਨਹੀਂ ਆਊਗਾ, ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਨਹੀਂ ਆਊਗੀ। ਜਿੱਦਾਂ ਕਿ ਸਿਲਕ ਦੇ ਕੱਪੜੇ ਤੇ ਆਪਾਂ ਨੂੰ ਕਹਾ ਬਾਹਾਂ ਫੁੱਲਣ ਦੀ ਜਾਂ lining ਘੱਟ ਗਈ, ਵੱਧ ਗਈ, ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ। ਇਹਦੇ ਵਿੱਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹ ਵਾਲੀ ਬਾਂਹ ਕਟਿੰਗ ਕਰ ਲਾਂਗੇ। ਬਹੁਤ ਹੀ ਵਧੀਆ ਤਰੀਕਾ ਏ। ਹਾਂਜੀ, ਹੁਣ ਆਪਾਂ ਕਟਿੰਗ ਕਰ ਲਈ। ਹੁਣ ਆਪਾਂ ਮਸ਼ੀਨ ਤੇ ਚੱਲਦੇ ਹਾਂ। ਤੁਹਾਨੂੰ ਮੈਂ ਕੱਚਾ ਕਰਕੇ ਦਿਖਾਉਂਗੀ ਕਿਸ ਤਰ੍ਹਾਂ ਆਪਾਂ ਕੱਚਾ ਕਰਨਾ। ਇਹਦੇ ਉੱਤੇ ਆਪਾਂ ਸੂਈ ਦਾ ਟਾਂਕਾ ਨਹੀਂ ਲਾਉਣਾ, ਸਿੱਧਾ ਮਸ਼ੀਨ ਨਾਲ ਕੱਚਾ ਕਰਾਂਗੇ ਜੀ। ਹਾਂਜੀ, ਹੁਣ ਆਪਾਂ ਮਸ਼ੀਨ ਤੇ ਆ ਗਏ ਹਾਂ। ਇਸੇ ਤਰ੍ਹਾਂ ਹੀ ਆਪਾਂ ਇਹ ਬਾਹਾਂ ਖੋਲ੍ਹ ਲਵਾਂਗੇ, ਜਿਸ ਤਰ੍ਹਾਂ ਕਿ ਕੱਪੜਾ ਥੱਲੇ ਲੱਗਿਆ ਹੋਇਆ ਏ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜੋ ਕਿ ਸੈਂਟਰ ਵਿੱਚ ਟੱਕ ਲੱਗਿਆ ਹੁੰਦਾ, ਆਪਾਂ ਇਸੇ ਤਰ੍ਹਾਂ ਹੀ ਕੱਚੀ ਪਾ ਦਾਂਗੇ। ਵੱਡਾ ਵਫਾ ਕਰਕੇ ਆਪਾਂ ਸਿਲਾਈ ਲਾਵਾਂਗੇ। ਬਹੁਤ ਹੀ ਸੌਖਾ ਜਿਹਾ ਤਰੀਕਾ ਏ, ਪਰ ਜੇ ਸੈਂਟਰ ਦੀ ਸਿਲਾਈ ਕੱਢਣ ਦਾ ਮਤਲਬ ਇਹ ਹੁੰਦਾ ਕਿ ਬਾਜੂ ਬਿਲਕੁਲ ਸੈਂਟਰ ਦੇ ਵਿੱਚ ਰਹਿੰਦੀ ਆ, ਹਿਲਦੀ ਨਹੀਂ ਹੁੰਦੀ ਇਹਦੇ ਨਾਲ ਇੱਕਦਮ, ਨਾ ਹੀ ਕਦੇ lining ਹਿਲਦੀ ਹੈਗੀ, lining ਦੀ ਸੈਟਿੰਗ ਬਣੀ ਜਾਂਦੀ ਹੈ ਜੀ। ਹੁਣ ਆਪਾਂ ਆਹ ਵਾਲੀ ਸਿਲਾਈ ਇੱਧਰ ਦੀ ਕੱਢਾਂਗੇ।
ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਸਿਲਾਈ ਖਿੱਚ ਕੇ, ਜੋ ਆਪਣੀ ਸਿਲਾਈ ਟੁੱਟਦੀ ਹੋਊ ਤੋੜ ਦੇਵਾਂਗੇ। ਹੁਣ ਆਪਾਂ ਆਹ ਚੀਜ਼ ਨੂੰ ਸਿਲਾਈ ਨਹੀਂ ਕਰਨਾ, ਇਸ ਨੂੰ ਆਪਾਂ ਖੁੱਲ੍ਹਾ ਰੱਖਾਂਗੇ। ਜੇਕਰ ਕੋਈ ਵਲ ਪੈਂਦਾ ਹੋਊਗਾ ਤਾਂ ਸਾਈਡਾਂ ਤੋਂ ਉਹਦੀ ਨਿਕਲ ਜੂਗਾ। ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਸਿਲਕ ਦਾ ਕੱਪੜਾ, ਕੋਈ ਵੀ ਵਲ ਨਹੀਂ ਆਇਆ ਇਹਦੇ 'ਚ। ਇਸੇ ਤਰ੍ਹਾਂ ਹੀ ਮੈਂ ਫਰੰਟ ਤੇ ਲਾ ਲੂੰਗੀ ਸਿਲਾਈ। ਇਸੇ ਤਰ੍ਹਾਂ ਹੀ ਮੈਂ ਫਰੰਟ ਤੇ ਲਾ ਲਈ। ਦੇਖੋ ਜੀ, lining ਦੇ ਵਿੱਚ ਕੋਈ ਵੀ ਵਲ ਨਹੀਂ ਆ। ਜੋ ਕਿ ਵਾਧੂ lining ਹੋਊਗੀ, ਮੈਂ ਨਾਲੋਂ ਨਾਲੋਂ ਕਟਿੰਗ ਕਰੂੰਗੀ। ਆ ਲਓ ਜੀ, ਇਹ ਹੋ ਗਈ ਆਪਣੀ ਬਾਜ਼ੂ ਦੀ lining ਅਟੈਚ। ਜਿਸ ਤਰ੍ਹਾਂ ਕਿ ਆਪਾਂ ਇੱਧਰਲੀ ਸਿਲਾਈ ਆਪਾਂ ਨਹੀਂ ਲਾਉਣੀ, ਇਸ ਸਾਈਡ ਲਾਵਾਂਗੇ, ਇਸ ਸਾਈਡ। ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ, ਕਈ ਵਾਰ ਇੱਥੇ ਵਲ ਵੁਲ ਆ ਜਾਂਦੇ ਹੁੰਦੇ ਘੱਟ ਵੱਧ। ਜੇ ਸਿਲਾਈ ਲੱਗੀ ਹੋਊਗੀ ਤਾਂ ਕਦੇ ਵੀ ਨਹੀਂ ਆਊਗੀ। ਦੇਖ ਸਕਦੇ ਹੋ ਤੁਸੀਂ, ਜਿੱਦਾਂ ਮਰਜ਼ੀ ਆਪਾਂ ਚੱਕ ਕੇ ਇਹਨੂੰ ਰੱਖ ਸਕਦੇ ਹਾਂ। ਬਿਲਕੁਲ ਬਹੁਤ ਹੀ ਵਧੀਆ ਸਿਲਾਈ ਲੱਗ ਗਈ। ਵੀਡੀਓ ਵਧੀਆ ਬਣੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।